ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ। ਇਹ ਵਿਸਾਖੀ ਤੋਂ ਪਹਿਲਾਂ ਦੀ ਵੀਡੀਓ ਹੈ ਜੀ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਜੀ ਅਨੰਦਪੁਰ ਸਾਹਿਬ, ਕਿਉਂਕਿ ਰਸਤੇ ਦਾ ਪਹਿਲਾਂ ਵਿਊ ਮੈਂ ਤੁਹਾਨੂੰ ਦਿੱਤਾ ਹੋਇਆ ਜੀ, ਇਸ ਕਰਕੇ। ਤੇ ਸੌਰੀ, ਪਹਿਲਾਂ ਤਾਂ ਕਾਫੀ ਟਾਈਮ ਤੋਂ ਅਸੀਂ ਵੀਡੀਓ ਨਹੀਂ ਬਣਾ ਪਾ ਰਹੇ, ਕਿਉਂਕਿ ਬੱਚਿਆਂ ਦੀ ਸਟੱਡੀ ਚੱਲਦੀ ਹੈ ਜੀ, ਦੋਵੇਂ ਬੱਚੇ ਬਿਜ਼ੀ ਨੇ ਜੀ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾਉਂਦੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਲਓ ਜੀ, ਉੱਪਰ ਦਾ ਵਿਊ ਹੈ ਜੀ ਇਹ, ਦੇਖੋ ਕਿੰਨਾ ਖੂਬਸੂਰਤ ਜਿਹਾ ਹੈ ਜੀ। ਤੇ ਬਹੁਤ ਵਧੀਆ ਲੱਗਿਆ ਜੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ। ਇਸ ਤੋਂ ਬਾਅਦ ਅਸੀਂ ਜਾਣਾ ਜੀ ਮਾਤਾ ਨੈਣਾ ਦੇਵੀ ਦੇ ਜੀ, ਤੇ ਉਹਦਾ ਵੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰੂੰਗੀ ਜੀ। ਤੇ ਲਓ ਜੀ, ਇਹ ਸਜਾਵਟ ਹੋ ਰਹੀ ਸੀਗੀ ਜੀ ਉੱਪਰ ਦੀ, ਤੇ ਵਿਸਾਖੀ ਤੋਂ ਇੱਕ ਦੋ ਦਿਨ ਪਹਿਲਾਂ ਦੀ ਵੀਡੀਓ ਹੈ ਜੀ ਇਹ। ਤੇ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਤਰੀਕੇ ਨਾਲ ਮੱਥਾ ਟੇਕਿਆ ਜੀ, ਤੇ ਪ੍ਰਮਾਤਮਾ ਦਾ ਆਸ਼ੀਰਵਾਦ ਸਾਨੂੰ ਬਹੁਤ ਵਧੀਆ ਮਿਲਿਆ ਜੀ। ਤੇ ਲਓ ਜੀ, ਉੱਪਰ ਦਾ ਵਿਊ ਦੇਖੋ ਜੀ, ਬਹੁਤ ਵਧੀਆ ਸਜਾਵਟ ਕੀਤੀ ਹੈ ਜੀ ਉਹਨਾਂ ਨੇ। ਤੇ ਲੱਖਾਂ ਹੀ ਤਰ੍ਹਾਂ ਦੇ ਉਹਨਾਂ ਨੇ ਡਿਜ਼ਾਈਨ ਪਾਏ, ਲੱਖਾਂ ਹੀ ਤਰ੍ਹਾਂ ਦੇ ਉਹਨਾਂ ਨੇ ਫੁੱਲ ਲਾਏ ਜੀ। ਬਹੁਤ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜੋ ਡੈਕੋਰੇਟ ਕਰਦੇ ਨੇ ਜੀ, ਜੋ ਪ੍ਰੈਜੈਂਟੇਸ਼ਨ ਹੈ ਜੀ, ਇਹ ਬਹੁਤ ਵਧੀਆ ਸੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਮੱਥਾ ਟੇਕਣ ਵਾਸਤੇ। ਉੱਥੇ ਵੀਡੀਓ ਅਲਾਊਡ ਨਹੀਂ ਹੈ ਜੀ, ਤੇ ਆਪਾਂ ਵੀਡੀਓ ਬਣਾਵਾਂਗੇ ਨਹੀਂ, ਤੇ ਥੋੜ੍ਹੀ ਬਹੁਤ ਜਿੰਨੇ ਕੁ ਕਲਿੱਪ ਆਪਣੇ ਬਣ ਸਕੇ ਤੇ ਆਪਾਂ ਬਣਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਲੰਗਰ ਛਕ ਕੇ ਮਾਤਾ ਨੈਣਾ ਦੇਵੀ ਦੇ ਜਾਣਾ ਹੈ ਜੀ, ਤੇ ਆਪਾਂ ਚੱਲਦੇ ਹਾਂ ਜੀ ਉੱਥੇ ਨੂੰ। ਤੇ ਲਓ ਜੀ, ਆਹ ਤੁਸੀਂ ਸਾਰਾ ਵਿਊ ਦੇਖੋ। ਜਿਹੜੀ ਸੰਗਤਾਂ ਨੇ ਨਹੀਂ ਆਏ ਅਨੰਦਪੁਰ ਸਾਹਿਬ, ਉਹ ਦਰਸ਼ਨ ਕਰ ਲੈਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਲੈਣ ਜੀ। ਇਹ ਸਾਰੇ ਜੀ ਪਲਾਸਟਿਕ ਦੇ ਫੁੱਲ ਨੇ ਤੇ ਦੂਜੇ ਫੁੱਲਾਂ ਦੀ ਤਰ੍ਹਾਂ ਹੀ ਸਜੇ ਹੋਏ ਨੇ, ਬਹੁਤ ਵਧੀਆ ਲੱਗਿਆ। ਤੇ ਕੋਈ ਭੀੜ ਨਹੀਂ ਸੀ ਜੀ ਉੱਥੇ, ਕਿਉਂਕਿ 2 ਦਿਨ ਪਹਿਲਾਂ ਦੀ ਵੀਡੀਓ ਹੈ ਜੀ। ਤੇ ਲਓ ਜੀ, ਉੱਪਰ ਦਾ ਦੇਖੋ ਜੀ ਸਾਰਾ ਨਜ਼ਾਰਾ, ਬਹੁਤ ਖੂਬਸੂਰਤ ਮਾਹੌਲ, ਠੰਡਾ ਠੰਡਾ ਮਾਹੌਲ ਸੀਗਾ। ਤੇ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਲਓ ਜੀ, ਵੀਡੀਓ ਦੇਖਣ ਲਈ ਧੰਨਵਾਦ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਤਦ ਤੱਕ ਲਈ ਧੰਨਵਾਦ ਜੀ, thank you.